ਮਰਹੂਮ ਗਾਇਕ ਸਦਮੂਸ ਵਾਲੇ ਦੇ ਪਤਾ ਬਲਕੌਰ ਸਿੰਘ ਨੂੰ ਮਿਲਣ ਦੇ ਲਈ ਉਹਨਾਂ ਦੀ ਹਵੇਲੀ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵਜੋਂ ਦਾ ਤੋਂ ਕਾਂਗਰਸ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਆਦੇਹ ਬਿਲਕੁਮ ਛੇ ਉਹਨਾਂ ਨਾਲ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਤਲਵੰਡੀ ਸਾਬੋਤ ਪਿੰਡ ਮੂਸਾ ਪੌਂਚੜ ਦੀ ਚਰਚਾ ਦਾ ਵਿਸ਼ਾ ਰਿਹਾ ਪ੍ਰਤਾਪ ਸਿੰਘ ਬਾਜਵਾ ਨਾਲ ਉਸ ਉਸ ਵਲ ਤੇ ਪਰਿਵਾਰ ਨੇ ਨਾਰਾਜ਼ਗੀ ਵੀ ਜ਼ਾਹਰ ਕੀਤੀ ਹੈ ਜਿਹਾਂ ਕਿ ਉਹਨਾਂ ਦੇ ਬੇਟੇ ਨੇ ਕਾਂਗਰਸ ਦੀ ਟਿਕਟ ਤੋਂ ਚੋਣ ਲੜੀ ਸੀ ਪਰ ਉਸ ਤੇ ਚਲੇ ਜਾਣ ਤੋਂ ਬਾਅਦ ਵੀ ਉਸ ਨੂੰ ਪਾਰਟੀ ਜੀ ਯਾਦ ਤੱਕ ਨਹੀਂ ਕੀਤਾ ਗਿਆ ਤੇ ਨਾ ਹੀ ਉਹਨਾਂ ਦੀ ਕੋਈ ਪੁੱਛਗਿੱਛ ਹੈ ਪਤਾ ਬਲਕੌਰ ਸਿੰਘ ਵੱਲੋਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਆ ਕੇ ਆਪਣੇ ਬੇਟੇ ਨੂੰ ਇਨਸਾਫ ਦੀ ਮੰਗ ਰੱਖੀ ਗਈ ਪ੍ਰਤਾਪ ਸਿੰਘ ਬਾਜਵਾ ਨਾਲ ਮੁਲਾਕਾਤ ਤੋਂ ਬਾਅਦ ਸਿੱਧੂ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਉਹ ਨਦੀ ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ ਹੈ ਤੇ ਉਹ ਪਾਰਟੀ ਉਮੀਦਵਾਰ ਦਾ ਸਮਰਥਨ ਕਰਨਗੇ ਇਸ ਮੌਕੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪਰਿਵਾਰ ਦੀ ਨਾਰਾਜ਼ਗੀ ਕਾਂਗਰਸ ਪਾਰਟੀ ਨਾਲ ਨਹੀਂ ਸਗੋਂ ਸਰਕਾਰ ਨਾਲ ਹੈ ਉਹਨਾਂ ਨੇ ਕਿਹਾ ਕਿ ਪਰਿਵਾਰਾਂ 'ਚ ਮਤਭੇਦ ਹੋ ਜਾਂਦੇ ਨੇ ਜੋ ਅੱਜ ਦੂਰ ਹੋ ਗਏ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੇ بیٹے ਲਈ ਪਾਰਟੀ ਇਨਸਾਫ ਦੀ ਮੰਗ ਜਾਰੀ ਰੱਖੇਗੀ ਪ੍ਰਤਾਪ ਬਲਕੌਰ ਸਿੰਘ ਇਸ ਮੌਕੇ ਤੇ ਜਦੋਂ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ ਤਾਂ ਉਹਨਾਂ ਦਾ ਗੁੱਸਾ ਜੋ ਸੀ ਉਹ ਸਾਫ਼ ਦੇਖਿਆ ਜਾ ਸਕਦਾ ਸੀ ਉਹਨਾਂ ਨੇ ਖਰੀਆਂ ਖਰੀਆਂ ਵੀ ਇਸ ਮੌਕੇ ਸੁਣਾਈਆਂ ਤੁਸੀਂ ਵੀ ਦੇਖੋ ਇਹ ਵੀਡੀਓ ਬਾਈ ਬਾ ਸਰ ਦੁਰਸਤ ਤੁਹਾਡੇ ਸਮੂਚੀ ਟੀਮ ਮੇਰੇ ਇਲਾਕੇ ਦੇ ਕੋਈ ਗਲਤ ਹੈ ਯਾਰ ਪਰ ਅਸੀਂ ਕਦੇ ਪੰਜ ਸਰਪੰਚ ਮੋਤਵਾਰ ਉਹਦੇ ਦਾ ਦਿੰਦੇ ਵੀ ਤੁਸੀਂ ਉੱਥੇ ਪਹੁੰਚੇ ਹੋ ਸਾਰਿਆਂ ਦਾ ਧੰਨਵਾਦ ਦੇ ਨਾਲ ਸਭ ਤੋਂ ਪਹਿਲਾਂ ਖਾਤੇ ਅਰਜ਼ ਕਰਾਂ ਵਾਹਿਦ ਜੀ ਦਾ ਖਾਨ ਸਾਹਿਬ ਵਾਹਿਦ ਜੀ ਬਚਾ ਸੋ ਨੂੰ ਸਾਰੀਆਂ ਨਿੱਕੀਆਂ ਮੋਟੀਆਂ ਗੱਲਾਂ ਜੋ ਸਾਰੇ ਦੇ ਮਨ ਦੇ ਵਿੱਚ ਅੰਦਰ ਹੁੰਦੀਆਂ ਨੇ ਉਹ ਕਹਿਣੀਆਂ ਵੀ ਚਾਹੁੰਦੇ ਹੁੰਦੇ ਸਿੱਧੂ ਸਾਹਿਬ ਆਏ ਸਾਡੇ ਕੋਲੇ ਪਰੰਤੂ ਕਈ ਗੱਲਾਂ ਦੇ ਵਿੱਚ ਜਿੱਦੇ ਦੀ ਜਿੱਦੇ ਦੀ ਇਹ ਇਲੈਕਸ਼ਨ ਦਾ ਸਿਸਟਮ ਾਲਾਨਿਆ ਇਸ ਬੱਚੇ ਨੇ ਗੱਲ ਬਿਲਕੁਲ ਸਹੀ ਕਹੀ ਹੈ ਵੀ ਕਿਸੇ ਵੀ ਲੀਡਰ ਵੱਲੋਂ ਕਿਸੇ ਵੀ ਪਾਰਟੀ ਵੱਲੋਂ ਮੇਰੇ ਪੁੱਤ ਦੀ ਮੌਤ ਨੂੰ ਬਿਲਕੁਲ ਕੋਈ ਮੁੱਦੇ ਦੇ ਤੌਰ ਤੇ ਨਹੀਂ ਲਿਆ ਗਿਆ ਵੀ ਕਿੰਨਾ ਵੱਡਾ ਕਤਲ ਹੈ ਔਰ ਜਿਹੜੀ ਉਸ ਤੋਂ 2 ਸਾਲ ਦੇ ਵਿੱਚ ਸਾਡੀ ਖੱਜਲ ਖੁਆਰੀ ਹੋਈ ਹੈ ਸਾਡੀ ਜਲਾਲਤ ਹੋਈ ਹੈ ਉਹਦਾ ਕਰਕੇ ਸਾਨੂੰ ਇਹ ਇਹ ਗੱਲ ਮਹਿਸੂਸ ਹੁੰਦੀ ਹੈ ਕਦੇ-ਕਦੇ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਕੋਈ ਵਿਸ਼ਵਾਸਦਾਰ ਨਹੀਂ ਮਿਲਿਆ ਨਹੀਂ ਅਜੇ ਤੱਕ ਵੀ ਕੋਈ ਕਰੇ ਕੋਈ ਮੇਰੇ ਬੱਚੇ ਦੀ ਗੱਲ ਕਰ ਸਕਦਾ ਹੈ ਕਿ ਤਾਂ ਤੁਸੀਂ ਇਹ ਦੇਖ ਸਕਦੇ ਹੋ ਪਹਾੜੀ ਦੇ ਦੁੱਖ ਤੋਂ ਥੋੜੋ ਨਿਕਲ ਕੇ ਇਲੈਕਸ਼ਨਾਂ ਲੜਨੀ ਆ ਬਹੁਤ ਵੱਡੀ ਗੱਲ ਹੈ ਔਰ ਉਹ ਵਿਅਕਤੀ ਜਿਹਦਾ ਪੰਜ ਸਟੰਟ ਪੁਆਇ ਬੈਠਾ ਹੋਵੇ ਮਨੋਵਲੋਂ ਦਾ ਟੁੱਟਿਆ ਹੋਵੇ ਪਰੰਤੂ ਹੋਰ ਕੋਈ ਹੱਲ ਵੀ ਨਹੀਂ ਬਚਦਾ ਪਿੱਛੇ ਫਿਰ ਹਨ ਜਦੋਂ ਆਪਾਂ ਸੋਚਦੇ ਆਂ ਵੀ ਅਰ ਜੇ ਮੈਂ ਆਪਦੇ ਬੱਚੇ ਦੀ ਗੱਲ ਨਹੀਂ ਰੱਖੂਗਾ ਤਾਂ ਹੋਰ ਕੌਣ ਰੱਖੂਗਾ ਤੁਹਾਡਾ ਜਾਂ ਸਾਨੂੰ ਇਹ ਹੈ ਵੀ ਲੀਡਰਸ਼ਿਪ ਸਾਡੇ ਸਤਕਾਰ ਜੋ ਜੋ ਕੈਂਡੀਡੇਟ ਨੇ ਸਾਨੂੰ ਇਹਦਾ ਘਟੋ ਘਟ ਲੋਕਾਂ ਦੇ ਸਾਹਮਣੇ ਵਿਸ਼ਵਾਸ ਦਿਵਾ ਕੇ ਜਾਨੇ ਹਾਂ ਅਸੀਂ ਇਹਦੀ ਗੱਲ ਰੱਖਾਂਗੇ ਕਿਤੇ ਜਾ ਪਰੰਤੂ ਮੈਨੂੰ ਹਾਲੇ ਤੱਕ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਵੀ ਜਿਵੇਂ ਮੇਰਾ ਕੇਸ ਜਿਵੇਂ ਮੇਰੇ ਨਾਲ ਸਾਥੀ ਨੇ ਲੜਨਾ ਚਾਹੀਦਾ ਸੀ ਹਲੇ ਤੱਕ ਮੈਂ ਉਸ ਕੇਸ ਨੂੰ ਕਿਤੇ ਵੀ ਫੁੱਟਾਕ ਨਹੀਂ ਕਰ ਸਕਿਆ ਕਿਸੇ ਵੀ ਤੰਗਣਾ ਉਹਨੂੰ ਅੱਜੇ ਰੱਖ ਨਹੀਂ ਸਕਿਆ ਕਿਸੇ ਨੇ ਉਸ ਗੱਲ ਦਾ ਨੋਟਿਸ ਹੀ ਨਹੀਂ ਲਿਆ ਸਕਦਾ 2 ਤਿੰਨ ਮਹੀਨੇ ਹੋ ਗਏ ਅੱਜ ਤੱਕ ਮੇਰੇ ਬੱਚੇ ਦੇ ਕੇਸ ਦੇ ਚਾਰਜ ਫਰੇਮ ਨਹੀਂ ਹੋ ਰਹੇ ਦੋਸ਼ੀ ਤੇ ਸਰਕਾਰ ਆਪਸ ਦੇ ਵਿੱਚ ਮਿਲੇ ਹੋਏ ਨੇ ਲਾਰੈਂਸ ਨੂੰ ਬੀਜੇਪੀ 2268 ਲਾ ਕੇ ਗੁਜਰਾਤ ਸੇਫ ਕਰ ਦਿੰਦੀ ਹੈ ਲਿਆ ਕੇ ਉਹ ਕਿਸੇ ਪੇਸ਼ੀ ਦੇ ਉੱਤੇ ਨਹੀਂ ਉਹਦੀ ਮਰਜ਼ੀ ਹੈ ਕਦੇ ਵੀਡੀਓ ਕਾਨਫਰੰਸ ਦੇ ਉੱਤੇ ਇੰਟਰਨੈਟ ਦਾ ਹੋ ਜਾਂਦਾ ਕੋਮਿਊਨੀਕੇਸ਼ਨ ਦਾ ਉਹ ਕਦੇ ਹਾਮੀ ਭਰ ਦਿੰਦੇ ਅਦਾਲਤ ਦੇ ਵਿੱਚ ਨਹੀਂ ਤਾਂ ਬਿਲਕੁਲ ਨਹੀਂ ਪਰ ਮੈਂ ਇਸ ਸਿਸਟਮ ਨੂੰ ਇਸ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦਾ ਜਦੋਂ ਮੇਰੇ ਬੇਦੋਸ਼ੇ ਨੂੰ ਇਥੋਂ ਇੱਕ ਇੱਕ 4 ਕਿਲੋਮੀਟਰ ਦੇ ਜਾਂ ਤੇ ਗੋਲੀਆਂ ਨਾਲ ਭੁਲ ਦਿੱਤਾ ਜਾਂਦਾ ਹੈ ਤਾਂ ਲਾurence ਆਪਣੀ ਪੇਸ਼ੀ ਦੇ ਉੱਤੇ ਚਲਾ ਜਾਊਗਾ ਤਾਂ ਸਰਕਾਰ ਨੂੰ ਕੀ ਫਿਕਰ ਪੈ ਗਈ ਇਸ ਸਿਕਿਉਰਟੀ ਦਾ ਮੈਂ ਪੰਜਾਬ ਦੇ ਕਮਾਊ ਪੁੱਤ ਅਸੀਂ 2-2 ਕਰੋੜ ਰੁਪਇਆ ਇੱਕ ਸਰਕਾਰ ਦੇ ਬੋਬੇ ਦੇ ਵਿੱਚ ਪਾਈਏ ਔਰ ਅਸੀਂ ਸਿਕਿਉਰਟੀ ਲਈ ਤਰਸਦੇ ਰਹੀਏ ਆਖਰੀ ਤੱਕ ਮੇਰੇ ਪੁੱਤਰੇ ਲਹਿੜੀਆਂ ਗੱਡੀਆਂ ਸਿਕਿਉਰਟੀ ਦੇ ਪਿੱਛੇ ਪਰੰਤੂ ਕਿਸੇ ਨੇ ਗੱਲ ਨਹੀਂ ਸੁਣੀ ਉਹਦੀ ਔਰ ਗੈਂਗਸਟਰ ਇੱਕ ਡੀਐਸਪੀ ਦੀ ਗਾਰਡ ਲੈ ਕੇ ਚੱਲਦਾ ਉਹਦੇ ਜਿਹੜੇ ਕੱਪੜੇ ਐ ਬ੍ਰਾਂਡਡ ਕੱਪੜੇ ਪਾਏ ਹੁੰਦੇ ਕਦੇ ਵੀ ਕਿਸੇ ਦੋਸ਼ੀ ਦਾ ਮੂੰਹ ਨਹੀਂ ਟੱਕਿਆ ਹੁੰਦਾ ਕਦੇ ਕਿਸੇ ਦੇ ਹੱਥ ਘੜੀ ਨਹੀਂ ਲੱਗੀ ਹੁੰਦੀ ਔਰ ਸਾਡੇ ਮੇਰੇ ਬੈਂਕ ਕੋਰਟ ਦੇ ਵਿੱਚ ਜਾਂਦੇ ਮੇਰੇ ਇੱਕ ਛੋਟਾ ਜਿਹਾ ਬੈਗ ਪਾਇਆ ਮੇਰਾ ਪਰਸਨਲ ਬੈਸਟਮ ਹੁੰਦਾ ਉਹਦੇ ਵਿੱਚ ਤੇ ਬੇਨੂੰ ਕਦੇ ਹੱਥ ਬਾਹਰ ਘੱਡੂ ਬੈਠੋ ਤਾਂ ਕਿੱਡੀ ਵੱਡੀ ਗੱਲ ਐ ਲਾਈਨ ਬਣਾ ਲੈਂਦੀ ਐ ਪੁਲਿਸ ਉਹਦੇ ਨਾਲ ਪਿੱਠਾ ਜੋੜ ਜੋੜ ਕੇ ਵੀ ਕਿਤੇ ਉਹਦੇ ਬੰਨੇ ਕੋਈ ਮੈਂ ਕਹਿੰਦਾ ਜੋ ਖਤਰਾ ਮੇਰਾ ਪੁੱਤ ਗੇਟ ਤੋਂ ਟੱਪ ਕੇ ਬਾਹਰ ਮਹਿਸੂਸ ਕਰਦਾ ਹੈ ਬਦਮਾਸ਼ ਉਹ ਖਤਰੇ ਨੂੰ ਮਹਿਸੂਸ ਕਿਉਂ ਨਾ ਕਰੇ ਸਰਕਾਰ ਦੀ ਕੁਛ ਮਿਲੀਆਂ ਹੋਈਆਂ ਭੇਡਾਂ ਪੁਲਿਸ ਦੇ ਵਿੱਚ ਮੈਂ ਸਾਰੇ ਨਹੀਂ ਕਹਿੰਦਾ ਫੋਰਸ ਸਾਰੀ ਮਾੜੀ ਹੈ ਬਿਲਕੁਲ ਉਹਦੇ ਵਿੱਚ ਕੁਝ ਬੰਦੇ ਉਹ ਜਿਹੇ ਮਾੜੇ ਨੇ ਜਿਹੜੇ ਗੈਂਗਸਟਰਾਂ ਦੇ ਨਾਲ ਇਸ ਕਦਰ ਵਾਲੇ ਉਹ ਜਦੋਂ ਕਿਸੇ ਨੂੰ ਫਰੋਤੀ ਦੀ ਕਾਲ ਆਉਂਦੀ ਹੈ ਮੈਂ ਪੀ ਐਚ ਡੀ ਕਰਨਾ ਗੈਂਗਸਟਰ ਬਾਤ ਦੇ ਉੱਤੇ ਮੈਨੂੰ ਇੰਨਾ ਮੈਂ 2 ਸਾਲਾਂ ਦੇ ਵਿੱਚ ਸਿੱਖਿਆ ਇਸ ਮਾਮਲੇ ਦੇ ਵਿੱਚ ਵੜ ਕੇ ਦੇਖਿਆ ਵੀ ਸਾਡੇ ਜਿਹੜੇ ਅਸੀਂ ਮੂਰੇ ਲਾਉਨੇ ਆ ਪੋਲੀਟੀਸ਼ੀਅਨ ਨੂੰ ਕਿਸ ਤਰ੍ਹਾਂ ਸ਼ਹਿਦ ਦੇ ਰਹੇ ਨੇ ਤੇ ਜਦੋਂ ਕੋਈ ਬੰਦਾ ਫਰੋਤੀ ਦਾ ਸਤਾਇਆ ਥਾਣੇ ਦੇ ਵਿੱਚ ਜਾ ਕੇ ਆਪਣੀ ਦਰਖਾਸਤ ਦਿੰਦਾ ਹੈ ਤਾਂ 5 ਮਿੰਟਾਂ ਬਾਅਦ ਉਸੇ ਗੈਂਗਸਟਰ ਦਾ ਥਾਣੇ 'ਚ ਫੋਨ ਆ ਜਾਂਦਾ ਕਿੰਨਾ ਡਰਿਆ ਹੋਇਆ ਹੈ ਫਿਰ ਉਹ ਹੱਸ ਕੇ ਕਰਦੇ ਫੂਸੀ ਉੱਡਿਆ ਪੈ ਜਾਵੋ ਮੜਾ ਜਾ ਹੋਰ ਦਵਲਦੇ ਆ ਗੱਲਾਂ ਵੀਰੋ ਸਾਡੇ ਆਮ ਲੋਕਾਂ ਨਾਲ ਹੋ ਰਹੀਆਂ ਨੇ ਮੈਂ ਸਾਨੂੰ ਚਾਹੁੰਦਾ ਸੀ ਜਿੰਨਾ ਚਿਰ ਮੇਰੇ ਵਰਗਾ ਕੋਈ ਬੰਦਾ ਅਗਰ ਉੱਥੇ ਵੱਗ ਜਾਂਦਾ ਅਸੀਂ ਮਰਤਾ ਸਕਦੇ ਹਾਂ ਪਰ ਸਾਡਾ ਕੋਈ ਮੁੱਲ ਨਹੀਂ ਲਾ ਸਕਦਾ ਸਾਨੂੰ ਇਹੋ ਜਿਹੇ ਲੀਡਰ ਲੱਭਣੇ ਪੈਣਗੇ ਜਿਹੜੇ ਸਾਡੀ ਗੱਲ ਰੱਖਣ ਅੱਗੇ ਜਾ ਕੇ ਮੈਂ ਉਹ ਹੀ ਗੱਲ ਇਹਨਾਂ ਦੇ ਚਰਨਾਂ ਦੇ ਵਿੱਚ ਗੱਲ ਰੱਖੀ ਹੈ ਵੀ ਤੁਸੀਂ ਸਾਡੀ ਗੱਲ ਇਹ ਸੁਣੋ ਕਿਉਂਕਿ ਮੈਨੂੰ ਤਾਂ ਪਹਿਲਾਂ ਸਾਡੇ ਚੋਂ ਵਾਲੇ ਬਹੁਤ ਕਹਿੰਦੇ ਨੇ ਬਾਪੂ ਤੂੰ ਠੱਗਿਆ ਜਾਵੇਂਗਾ ਬਾਪੂ ਤੂੰ ਠੱਗਿਆ ਜਾਵੇਂਗਾ ਮੈਂ ਇਹ ਮੇਰੇ ਮੇਰੇ ਗੱਲ ਦਿਮਾਗ ਦੇ ਵਿੱਚ ਹੈ ਮੈਂ ਸਭ ਨੂੰ ਯਕੀਨ ਦਿਵਾਉਣਾ ਚਾਹੁੰਦਾ ਆਪਾਂ ਕੋਈ ਵੀ ਫੈਸਲਾ ਲਵਾਂਗੇ ਸਵਮਥੇ ਲਵਾਂਗੇ ਸਾਰਿਆਂ ਨਾਲ رابطہ ਕਰਕੇ ਲਵਾਂਗੇ ਲੀਡਰਸ਼ਿਪ ਬਣਾ ਰਿਆ ਕਰਕੇ ਲਵਾਂਗੇ ਤੇ ਜਿਵੇਂ ਕੋਈ ਹੁਕਮ ਹੋਊਗਾ ਉਹਦੇ ਉਵੇਂ ਆਪਾਂ ਅਗਲੀ ਕਾਰਵਾਈ ਆਪਦੀ ਕਰਾਂਗੇ ਸਾਰੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ